ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਦੀ ਸਥਿਤੀ ਚੱਲ ਰਹੀ ਹੈ ਤੇ ਜਿਸ ਦਾ ਅਸਰ ਖਾਸ ਤੌਰ ਤੇ ਕਸ਼ਮੀਰੀ ਵਿਦਿਆਰਥੀਆਂ ਤੇ ਵੇਖਣ ਨੂੰ ਮਿਲ ਰਿਹਾ ਹੈ। ਇਸ ਸੰਬੰਧ ਵਿੱਚ ludhiana ਦੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 'ਚ ਇੱਕ ਖਾਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿੱਥੇ ਜਦੋਂ ਸਾਡੇ ਪੱਤਰਕਾਰ ਨੇ ਕਸ਼ਮੀਰੀ ਵਿਦਿਆਰਥੀਆਂ ਤੋਂ ਦੋਵੇਂ ਮੁਲਕਾਂ ਵਿਚਾਲੇ ਹੁੰਦੇ ਮਾਹੌਲ ਨੂੰ ਲੈ ਕੇ ਗੱਲ ਕੀਤੀ ਤਾਂ ਤੁਸੀਂ ਖੁਦ ਹੀ ਸੁਣ ਲਵੋ ਉਹਨਾਂ ਦਾ ਕੀ ਕਹਿਣਾ ਸੀ।
अल्हम्दुलिल्लाह सर जी, ludhiana को पूरे पंजाब का जहाँ तक ताल्लुक़ है, बहुत अच्छा पीसफुल महसूस कर रहे हैं। कोई तरह की हैरेसमेंट नहीं है, बिल्कुल फ्रीली हम यहाँ महसूस कर रहे हैं, कोई तरह की कोई दिक्कत नहीं है अल्हम्दुलिल्लाह। तो अच्छा स्टेप है, बहुत अच्छा मूव है, क्योंकि जब उनको यहाँ से छोड़ेंगे तो एक डायलॉग, एक पीस प्रोसेस आगे चलेगा, एक फर्स्ट स्टेप टुवर्ड्स पीस आगे चलेगा। बहुत अच्छा मूव है, क्योंकि हमारा जो जिनेवा कन्वेंशन भी वो भी इस बारे में हमारा जो प्रिजनर दोनों तरफ के मुल्कों का होगा उसको छोड़ना ही छोड़ना है। तो जो कल छोड़े उससे बेहतर है कि आज ही छोड़े, क्योंकि दोनों मुल्कों में अमन आ जाए, शांति आ जाए। अपने दोनों कौमों को, चाहे पाकिस्तान वाले भी हैं, इंडिया वाले को, दोनों के लिए यही संदेश है कि जंगों से, वार से कुछ नहीं मिलना। टेबल पे बैठकर बातचीत करें जिससे दोनों मुल्कों में शांति पैदा हो जाए, दोनों मुल्क एक प्रॉस्पेरिटी की ओर एक अच्छे राह पे चले, जिससे दोनों मुल्क के लिए शांति हो।
ਦੂਜੇ ਪਾਸੇ ਕਾਲਜ ਪ੍ਰੋਫੈਸਰ ਨੇ ਕਿਹਾ ਕਿ ਇਸ ਕਾਲਜ ਵਿੱਚ ਕਰੀਬ 70 ਕਸ਼ਮੀਰੀ ਮੁੰਡੇ ਕੁੜੀਆਂ ਪੜ੍ਹਦੇ ਨੇ ਤੇ ਇੱਥੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਦਰਪੇਸ਼ ਆਵੇਗੀ ਤਾਂ ਉਸ ਦੀ ਹਰ ਸੰਭਵ ਮਦਦ ਕਰਨਗੇ। ਤੇ ਨਾਲ ਹੀ ਉਹਨਾਂ ਪਾਕਿਸਤਾਨ ਵੱਲੋਂ ਵਿੰਗ ਕਮਾਂਡਰ ਅਭਿਨੰਦਨ ਨੂੰ ਰਿਹਾ ਕਰਨ ਦੇ ਫੈਸਲੇ ਨੂੰ ਵੀ ਸਹੀ ਕਦਮ ਦੱਸਿਆ।
ਹਾਂ, ਇਹਦੇ 'ਚ ਮੈਂ ਕਹਿਣਾ ਚਾਹਾਂਗਾ ਜੀ, ਸਾਡੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਤਕਰੀਬਨ 70 ਸਟੂਡੈਂਟ kashmir ਤੋਂ ਮੁੰਡੇ ਕੁੜੀਆਂ ਪੜ੍ਹ ਰਹੇ ਨੇ ਅਤੇ ਸਾਡੇ ਕਾਲਜ ਦੇ ਵਿੱਚ ਅਤੇ ਹੋਸਟਲ 'ਚ ਬੜਾ ਸਦਭਾਵਨਾ ਵਾਲਾ ਮਾਹੌਲ ਹੈ ਅਤੇ ਇਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆਈ ਅਤੇ ਸਾਰੇ ਹੀ ਬੱਚੇ ਬੜੇ ਖੁਸ਼ ਨੇ ਅਤੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਤਣਾਅ ਅਸੀਂ ਮਤਲਬ ਦੇਖਿਆ ਨਹੀਂ। ਸਾਡੇ ਵਾਰਡਨ ਨੇ ਸਾਨੂੰ ਦੱਸਿਆ ਕਿ ਸਾਰੇ ਜਿਹੜੇ ਸਟੂਡੈਂਟ ਨੇ ਬਿਲਕੁਲ ਫਰੀ ਹੋ ਕੇ ਚੰਗੇ ਮਾਹੌਲ 'ਚ ਪੜ੍ਹ ਰਹੇ ਨੇ। ਅਤੇ ਵੈਸੇ ਵੀ ਇਹ ਕਾਲਜ ਦੇ ਵਿੱਚ ਸ਼ੁਰੂ ਤੋਂ ਹੀ ਬਹੁਤ ਸਾਰੀਆਂ ਸਟੇਟਾਂ ਤੋਂ, ਹੋਰ ਸਟੇਟਾਂ ਤੋਂ ਵੀ ਸਟੂਡੈਂਟ ਆਉਂਦੇ ਰਹੇ ਨੇ ਅਤੇ ਅਸੀਂ ਇਸ ਕਾਲਜ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਿਆ। ਅਤੇ ਦੂਸਰਾ ਇਹ ਹੈ ਕਿ ਹੁਣ ਕੁਛ ਸਟੈਪਸ ਗੌਰਮੈਂਟਸ ਵੱਲੋਂ ਲਏ ਗਏ ਨੇ, ਜਿਹਦੇ ਨਾਲ ਆਉਣ ਵਾਲੇ ਦਿਨਾਂ 'ਚ ਮਾਹੌਲ ਠੀਕ ਹੋਏਗਾ ਅਤੇ ਇਹ ਸਟੂਡੈਂਟ ਹੋਰ ਚੰਗੀ ਤਰ੍ਹਾਂ ਪੜ੍ਹ ਸਕਣਗੇ।
ਦੋਵੇਂ ਮੁਲਕਾਂ ਵਿਚਾਲੇ ਤਣਾਅ ਦਾ ਮਾਹੌਲ, ਪਿਸ ਰਹੇ ਨੇ ਵਿਦਿਆਰਥੀ, ਪਰ ਨਾ ਜਾਣੇ ਕਦੋਂ ਇਹ ਸ਼ਾਂਤੀ ਦੀ ਰਾਹ ਫੜਨਗੇ। ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।